ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਬੜਾ ਨਜ਼ਰ ਮਾਰਦੇ ਹਾਂ ਅੱਜ ਦੇ ਖਾਸ ਖਬਰਾਂ ਤੇ। ਗੁਰਦਾਸਪੁਰ ਨੂੰ ਅਯੋਧਿਆ ਵਿਖੇ ਸ਼੍ਰੀ ਰਾਮ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰਾਮ ਭਗਤਾਂ ਨੂੰ ਬਹੁਤ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸ਼ਹਿਰ ਧਾਲੀਵਾਲ ਦੇ ਵਰਮਾ ਪਰਿਵਾਰ ਵਿੱਚ ਵੱਖਰੀ ਹੀ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ। ਅੱਜ ਜਦੋਂ ਰਾਮ ਭਗਤ ਵਰਮਾ ਪਰਿਵਾਰ ਦੇ ਘਰ ਅਕਸ਼ਤ ਪੁਸ਼ਪ ਦੇਣ ਆਏ ਤਾਂ ਪਰਿਵਾਰ ਵੱਲੋਂ ਸੱਦਾ ਦੇਣ ਪਹੁੰਚੇ ਰਾਮ ਭਗਤਾਂ ਦੀ ਆਰਤੀ ਉਤਾਰੀ ਗਈ, ਤਿਲਕ ਲਗਾਏ ਗਏ, ਫੁੱਲਾਂ ਦੀ ਹਾਰ ਪਾਏ ਗਏ ਤੇ ਵਰਖਾ ਕੀਤੀ ਗਈ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ।
ਮੈਨੂੰ ਨਾ ਬਹੁਤ ਅੱਛਾ ਲੱਗ ਰਿਹਾ ਹੈ ਕਿ ਅੱਜ ਸਾਡੇ ਘਰ ਭਗਤ ਆਏ ਆ, ਅਕਸ਼ਤ ਵੰਡਦੇ ਪਏ ਆ ਹਰ ਗਲੀ ਗਲੀ, ਹਰ ਘਰ ਘਰ 'ਚ। ਤੇ ਇੰਨੇ ਸਾਲਾਂ ਬਾਅਦ ਰਾਮ ਜੀ ਦਾ ਵਾਪਸ ਆਉਣਾ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ ਕੋਈ, ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ, ਪਰ ਅਸੀਂ ਖੁਦ ਦੇਖਾਂਗੇ ਸਾਡੇ ਰਾਮ ਜੀ ਦਾ ਮੰਦਿਰ ਬਣਿਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਕਿਉਂਕਿ ਪਹਿਲੇ ਅਸੀਂ ਇੱਕ ਵਾਰੀ ਅਯੋਧਿਆ ਗਏ ਸੀ, ਸਰਜੂ ਨਦੀ ਵੀ ਦੇਖੀ, ਸਾਰਾ ਕੁਝ ਦੇਖਿਆ, ਇਹ ਸਾਰੇ ਬ- ਬਣੇ ਸੀ ਉੱਥੇ। ਰਾਮ ਰਾਮ, ਹਰ ਟਾਈਮ ਰਾਮ ਰਾਮ ਬੋਲਦੇ ਆ, ਦਿਨ ਰਾਤ ਰਾਮ ਰਾਮ ਦੇ ਗੂੰਜ ਆਉਂਦੀ ਆ।
ਜੀ।
ਤੇ ਅੱਜ ਅਸੀਂ ਇਹ ਦੇਖਾਂਗੇ, ਸਾਡੇ ਰਾਮ ਜੀ ਦਾ ਪਹਿਲਾਂ ਉੱਥੇ ਕਿ ਸਿਰਫ ਨਕਸ਼ਾ ਰੱਖਿਆ ਦਾ ਸੀ ਤੇ ਉਹ ਨਕਸ਼ਾ ਹੀ ਦੇਖਿਆ ਤੇ ਸਾਨੂੰ ਬੜੀ ਅੰਦਰੋਂ ਖਿੱਚ ਪਈ ਕਿ ਇਹ ਰਾਮ ਰਾਮ ਪੱਥਰਾਂ ਤੇ ਲਿਖ ਰਹੇ ਸੀ ਸਾਰੇ ਭਗਤ, ਤੇ ਸੋਚਦੇ ਕਿ ਇਹ ਪੱਥਰ ਕਦੋਂ ਲੱਗਣਗੇ ਰਾਮ ਰਾਮ ਦੇ।
ਜੀ।
ਤੇ ਅੱਜ ਉਹ ਚ- ਤਿਆਰ ਹੋ ਗਿਆ। ਬਹੁਤ ਖੁਸ਼ੀ ਦੀ ਗੱਲ ਹੈ, ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ। ਬਾਹਰ ਦੇ ਲੋਕ ਵੀ ਇਹਦਾ ਬਹੁਤ ਸਮਰਥਨ ਕਰਦੇ ਪਏ ਆ ਤੇ ਸਾਡੇ ਧਾਰੀਵਾਲ 'ਚ ਵੀ ਬਹੁਤ ਖੁਸ਼ੀ ਦਾ ਆਨੰਦ ਹੈ। ਰਾਮ ਰਾਮ ਸਾਡੇ ਅੰਦਰ ਬਾਹਰ ਹੈ।
ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਲੱਗਦਾ ਹੈ ਸਾਨੂੰ ਦੇਖ ਕੇ, ਕਿਉਂਕਿ ਮੈਂ ਬਹੁਤ ਵਾਰੀ ਦੇਖੀ ਹੈ ਤਸਵੀਰ, ਬਾਰ-ਬਾਰ ਫੋਨ ਵਿੱਚ ਵੀ ਆਉਂਦੀ ਪਈ ਹੈ, ਟੀਵੀ 'ਚ ਵੀ ਆਉਂਦੀ ਪਈ ਹੈ।
ਜੀ।
ਪਰ ਜੋ ਅਸੀਂ ਪਹਿਲਾਂ ਦੇਖ ਕੇ ਆਏ ਕਿ ਸਾਨੂੰ ਉਦੋਂ ਦੇਖ ਲਿਆ ਕਿ ਸਾਡੇ ਰਾਮ ਸਾਡੇ ਆਪਣੇ ਪੂਰਵਜ ਨੇ ਸਮਝੋ ਇੱਕ ਕਿਸਮ ਦੇ।
ਜੀ।
ਤੇ ਅੱਜ ਅਸੀਂ ਉਹਨਾਂ ਨੂੰ ਦੇਖਾਂ ਕਿ ਉਹ ਨਵੇਂ ਘਰ ਵਿੱਚ ਰਾਮ ਬਹਿਣ ਲੱਗਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ।
ਹਾਂਜੀ, ਜੈ ਸ਼੍ਰੀ ਰਾਮ ਜੀ। ਮੈਂ ਧਾਰੀਵਾਲ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਬਾਈ ਤਰੀਕ ਨੂੰ ਸਾਡੇ ਧਾਰੀਵਾਲ ਬੱਸ ਸਟੈਂਡ 'ਚ ਪ੍ਰੋਗਰਾਮ ਹੋਣ ਜਾ ਰਿਹਾ ਹੈ, ਸਾਰੇ ਹੁੰਮ ਹੁਮਾ ਕੇ ਆਉਣ। ਅੱਜ ਵੀ ਅਸੀਂ ਗਏ ਸੀ ਰਾਤ ਨੂੰ, ਅਕਸ਼ਤ ਸਾਡੇ ਘਰ ਦੇਣ ਆਏ, ਅਕਸ਼ਤ ਫੁੱਲ ਪੁਸ਼ਪ, ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗਿਆਵਤੀ ਸਮਝਦੇ ਹਾਂ ਕਿ ਸਾਡੇ ਵੀ ਕਰਮਾਂ 'ਚ ਇਹ ਰਾਮਦੂਤਾਂ ਦਾ ਆਉਣਾ ਸੀ ਤੇ ਅਸੀਂ ਬਹੁਤ ਹੀ ਖੁਸ਼ ਹਾਂ। ਅੱਜ ਸਾਰੇ ਸ਼ਹਿਰ ਦੀਆਂ ਲੇਡੀਜ਼ ਇੰਨੀ ਸਰਦੀ ਦੇ ਬਾਵਜੂਦ ਵੀ ਅ, ਪੂਰਾ ਨਾਲ ਹੁੰਮ ਹੁਮਾ ਕੇ ਆਈਆਂ ਤੇ ਦੇਖ ਕੇ ਬਹੁਤ ਹੀ ਆਨੰਦ ਆਇਆ, ਤੇ ਅਸੀਂ ਇਹੀ ਚਾਹਾਂਗੇ ਕਿ ਹੁਣ ਇਹ ਸਭ ਕੁਝ ਇਦਾਂ ਹੀ ਵਧੀਆ ਅੱਗੇ ਚੱਲਦਾ ਰਹੇ। ਤੇ ਜੈ ਸ਼੍ਰੀ ਰਾਮ ਜੀ।
ਹਾਂਜੀ, ਜੈ ਸ਼੍ਰੀ ਰਾਮ। ਮੇਰਾ ਨਾਮ ਆਸ਼ੀਸ਼ ਹੈ ਤੇ ਮੈਂ ਧਾਰੀਵਾਲ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦਾ।
ਤੇ ਕੁਝ ਸਮਾਂ ਪਹਿਲਾਂ ਮੇਰੇ ਘਰ ਅਹ, ਰਾਮ ਦੂਤ ਲੈ ਕੇ ਆਏ ਆ, ਅਕਸ਼ਿਤ ਤੇ ਅਹ, ਪੁਸ਼ਪ ਲੈ ਕੇ ਆਏ ਆ ਤੇ ਸਾਡਾ ਮਤਲਬ ਧਾਰੀਵਾਲ ਸ਼ਹਿਰ ਦਾ ਬਹੁਤ ਹੀ ਰਾਮਮਈ ਮਾਹੌਲ ਬਣਿਆ ਹੋਇਆ ਹੈ ਤੇ ਬਹੁਤ ਹੀ ਖੁਸ਼ੀਆਂ ਦੀ ਲਹਿਰ ਹਰ ਪਾਸੇ ਹੈ ਤੇ ਅਸੀਂ ਬਹੁਤ ਹੀ ਖੁਸ਼ ਹੋਏ ਹਾਂ। ਅਸੀਂ ਸ਼ੁਕਰ ਕਰਦੇ ਹਾਂ ਮਾਲਕ ਦਾ, ਇਹ ਘੜੀ ਆਈ ਹੈ। ਬਾਈ ਤਰੀਕ ਨੂੰ ਅਸੀਂ ਬਹੁਤ ਹੀ ਭਵਯ ਪ੍ਰੋਗਰਾਮ ਕਰਨ ਜਾ ਰਹੇ ਹਾਂ ਧਾਰੀਵਾਲ ਬੱਸ ਸਟੈਂਡ ਦੇ ਵਿੱਚ, ਤੇ ਜਿਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਆਪਣਾ ਸਹਿਯੋਗ ਦੇਣ, ਵੱਧ ਤੋਂ ਵੱਧ ਸਹਿਯੋਗ ਦੇਣ।
ਨਗਰ ਨਿਗਮ ਜਲੰਧਰ ਦੇ ਬਿਲਡਿੰਗ ਵਿਭਾਗ ਦੀ ਟੀਮ ਵੱਲੋਂ ਨਜਾਇਜ਼ ਕਬਜ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦਿਆਂ ਦਿਨ ਦਿਹਾੜੇ ਨਜਾਇਜ਼ ਉਸਾਰੀਆਂ ਖਿਲਾਫ ਕਾਰਵਾਈ ਕਰਦੇ ਹੋਏ ਵੀਹ ਦੇ ਕਰੀਬ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ। ਏਟੀਪੀ sukhdev singh ਦੀ ਨਿਗਰਾਨੀ ਹੇਠ ਕੀਤੀ ਗਈ ਕਾਰਵਾਈ ਦੌਰਾਨ ਵੱਖ-ਵੱਖ ਇਲਾਕਿਆਂ ਵਿੱਚ ਵੀਹ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ।
ਭਈਆ, ਜਿਹੜੀ ਕਾਰਵਾਈ ਕੀਤੀ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕੀ ਕਾਰਵਾਈ ਸੀ ਆਪਣੇ ਵੱਲੋਂ?
ਤਕਰੀਬਨ ਵੀਹ ਦੇ ਕਰੀਬ ਅਨਅਧਿਕਾਰਤ ਉਸਾਰੀਆਂ ਸੀਲ ਕੀਤੀਆਂ ਗਈਆਂ ਨੇ। ਉਹਨਾਂ ਚੋਂ ਅ, ਚਾਰ ਬੈਂਕ ਕਲੋਨੀ ਦੇ ਵਿੱਚ ਰੀਸੀਲਿੰਗ ਹੈ। ਉਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਸੀਗਾ ਵੀ ਆਪਾਂ ਇਹਨੂੰ ਐਜ਼ ਪਰ ਬਾਇਲਾ ਕਰ ਲਾਂਗੇ, ਪਰ ਇੱਕ ਸਾਲ ਦੇ ਕਰੀਬ ਬੀਤਣ ਤੋਂ ਬਾਅਦ ਵੀ ਉਹਨਾਂ ਵੱਲੋਂ ਕੋਈ ਨਹੀਂ ਕੀਤੀ ਗਈ। ਵਪਾਰਿਕ ਉਸਾਰੀਆਂ ਨੇ ਸਾਰੀਆਂ, ਦੋ ਗੋਲ ਮਾਰਕੀਟ ਹੋਈਆਂ, ਅੱਠ ਰੀਸੀਲਿੰਗ ਹੋਈਆਂ ਅ, ਰਾਜਾ ਗਾਰਡਨ ਦੇ ਵਿੱਚ ਤੇ ਇੱਕ ਹੈਪੀ ਇੰਜੀਨੀਅਰਿੰਗ ਵਰਕ ਈਸ਼ਰਪੁਰੀ ਹੋਈ ਹੈ ਜੀ।
ਤੇ ਟੋਟਲ ਕਿੰਨੀ ਕੁ ਦੁਕਾਨਾਂ ਵਾ ਤੇ ਕਿਹੜੇ ਦੇਸ਼ਾਂ ਦੀ ਕੀਤੀਆਂ ਗਈਆਂ?
ਤਕਰੀਬਨ ਵੀਹ ਤਕਰੀਬਨ ਵੀਹ ਦੇ ਕਰੀਬ ਹੈ। ਅ, ਮਾਨਯੋਗ ਕਮਿਸ਼ਨਰ ਸਾਹਿਬ ਤੇ ਐਡੀਸ਼ਨਲ ਕਮਿਸ਼ਨਰ ਸਾਹਿਬ ਦੇ ਠੀਕ ਹੈ।
ਬਟਾਲਾ ਦੇ ਗਾਂਧੀ ਨਗਰ ਕੈਂਪ, ਜਿਸ ਨੂੰ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ ਹਰ ਰੋਜ਼ ਨਸ਼ੇ ਵਿੱਚ ਧੁੱਤ ਨੌਜਵਾਨਾਂ ਦੀ ਵੀਡੀਓ ਲੋਕਾਂ ਵੱਲੋਂ ਵਾਇਰਲ ਕੀਤੀਆਂ ਜਾਂਦੀਆਂ। ਪਿਛਲੇ ਦਿਨ ਹੀ ਇੱਥੇ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜੋ ਧਾਰੀਵਾਲ ਦਾ ਰਹਿਣ ਵਾਲਾ ਸੀ ਅਤੇ ਨਸ਼ਾ ਛੁਡਾਊ ਕੇਂਦਰ ਵਿੱਚ ਇਲਾਜ ਕਰਵਾ ਰਿਹਾ ਸੀ। ਉੱਥੋਂ ਕ੍ਰਿਸਮਸ ਦੀ ਛੁੱਟੀ ਲੈ ਕੇ ਕ੍ਰਿਸਮਸ ਮਨਾਉਣ ਲਈ ਘਰ ਆਇਆ ਸੀ ਤੇ ਗਾਂਧੀ ਕੈਂਪ ਪਹੁੰਚ ਕੇ ਨਸ਼ਾ ਕਰ ਲਿਆ, ਉੱਥੇ ਹੀ ਮਰ ਗਿਆ। ਮ੍ਰਿਤਕ ਨੌਜਵਾਨ ਦੇ ਪਿਤਾ ਤੇ ਚਚੇਰੇ ਭਰਾ ਨੇ ਵੀ ਦੋਸ਼ ਲਗਾਇਆ ਹੈ ਕਿ ਗਾਂਧੀ ਕੈਂਪ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ। ਤਾਜ਼ਾ ਵੀਡੀਓ ਇੱਕ ਨੌਜਵਾਨ ਲੜਕੀ ਦਾ ਵਾਇਰਲ ਹੋ ਰਿਹਾ ਹੈ, ਜਿੱਥੇ ਕਾਫੀ ਚਰਚਾ ਹੋ ਰਹੀ ਹੈ ਕਿ ਇਸ ਕੁੜੀ ਨੇ ਨਸ਼ਾ ਕੀਤਾ ਹੋਇਆ ਹੈ।
ਖਲੋਵਾਂ ਅਖਬਾਰ ਤੇ ਨਹੀਂ ਖਬਰ ਅਖਬਾਰ ਵਾਲੇ ਭਾਜੀ ਆ। ਉਹਨੂੰ ਪੁੱਛਿਓ ਤੁਸੀਂ। ਬੋਲੋ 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 ਬੋਲੋ, ਤਾਂ ਬੋਲੋ ਲੱਗੇ ਵੀਡੀਓ ਬੋਲੋ।
ਆਇਓ ਭਾਈ, ਆਇਓ।
ਉਹ ਤਾਂ ਬੋਲੇ ਕੋਈ ਕੀ ਹੁੰਦੀ ਵੀ ਹੈ।
ਹੈ ਪੁੱਛੋ ਤੁਸੀਂ ਉਹਨੂੰ ਕਿੱਥੋਂ ਦੀ ਹੈ।
ਕਿੱਥੋਂ ਭੈਣ ਜੀ ਆਏ ਜੀ? ਉਹਨੂੰ ਕੋਈ ਹੋਸ਼ ਨਹੀਂ ਹੈਗੀ।
ਹੋਸ਼ ਨਹੀਂ ਹੈਗੀ, ਉਹ ਕੁਝ ਨਹੀਂ ਦੱਸ ਸਕਦੇ। ਸਾਰੀ ਹੈਗੀ ਹੈ ਨਾ। ਨਹੀਂ, ਅਜੇ ਨਹੀਂ ਉਹ ਹੋਸ਼ ਤੇ। ਇਸ ਭਾਈ ਦੇ ਵਿਚਾਰ।
ਉਹਨੂੰ ਐਸਐਚਓ ਨੂੰ
ਅਦਰੇ ਪਿੱਛੋਂ ਪਰੇ ਹੋ ਯਾਰ।
ਕੀਤਾ ਫੋਨ ਕਿਹਨੂੰ?
ਮੈਂ ਸੁਰਾਜ ਨੂੰ ਕੀਤਾ, ਆਇਆ ਨਹੀਂ ਕੋਈ।
ਆ ਜਾਂਦੇ ਕੋਈ।
ਇਹਨੂੰ ਦਸ ਹੋਰ ਕਰਾ ਦੇਣੇ ਤਾਂ ਮਰ ਜਾਣੀ।
ਇੱਧਰ ਸਾਈਡ ਤੇ ਆ ਜਾਓ ਨਾ।
ਹਾਲ ਹੀ ਵਿੱਚ ਹੁਸ਼ਿਆਰਪੁਰ ਦੇ ਮੁਕੇਰੀਆਂ ਵਿੱਚ ਪੁਲਿਸ ਬੱਸ ਦੇ ਹਾਦਸੇ ਵਿੱਚ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਮੋਗਾ ਜ਼ਿਲ੍ਹੇ ਦੇ ਪਿੰਡ ਦੌਲਤਪੁਰ ਦਾ ਏਐਸਆਈ ਹਰਦੇਵ ਸਿੰਘ ਵੀ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਉਸ ਨੂੰ ਉੱਨੀ ਸੌ ਛਿਆਨਵੇਂ ਵਿੱਚ ਨੌਕਰੀ ਮਿਲੀ ਸੀ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਕੀਤਾ ਗਿਆ, ਜਿੱਥੇ ਸੈਂਕੜੇ ਪਿੰਡ ਵਾਸੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ। ਇਸ ਮੌਕੇ ਜਲੰਧਰ ਪੀਏਪੀ ਅਧਿਕਾਰੀ ਨੇ ਏਐਸਆਈ ਹਰਦੇਵ ਸਿੰਘ ਨੂੰ ਸਲਾਮੀ ਵੀ ਦਿੱਤੀ ਗਈ।
ਹਰਦੇਵ ਸਿੰਘ ਜੀ ਦੀ ਮੌਤ ਹੋਈ ਹੈ ਐਕਸੀਡੈਂਟ ਦੇ ਵਿੱਚ, ਸਨਮਾਨ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਕੀ ਕਹੋਗੇ?
ਅਸੀਂ ਠੀਕ ਹੀ ਕਹਾਂਗੇ, ਜਿਹੜਾ ਕੁਛ ਹੋਣਾ ਸੀ ਬਸ ਹੋ ਗਿਆ, ਹੁਣ ਤਾਂ ਅਸੀਂ ਕੀ ਕਹਿਣਾ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਭਰੋਸਾ ਦਿੱਤਾ ਗਿਆ ਜੀ?
ਪ੍ਰਸ਼ਾਸਨ ਵੱਲੋਂ ਤਾਂ ਕਹਿ ਰਹੇ ਆ ਵੀ ਅਸੀਂ ਮਦਦ ਕਰਾਂਗੇ, ਹੈਲਪ ਕਰਾਂਗੇ, ਗਾਂਹ ਹੁਣ ਦੇਖੋ।
ਕਦੋਂ ਕਦੋਂ ਭਰਤੀ ਹੋਈ ਸੀ ਇਹਨਾਂ ਦੀ ਹਰਦੇਵ ਜੀ ਦੀ?
ਇਹ ਸੀਗੇ ਸਤਾਨਵੇਂ ਦੇ।
ਕਿਸ ਤਰ੍ਹਾਂ ਰਹੀ ਨੌਕਰੀ ਉਹਨਾਂ ਦੀ? ਇਸ ਤਰ੍ਹਾਂ
ਨੌਕਰੀ ਬਹੁਤ ਵਧੀਆ ਰਹੀ ਇਹਨਾਂ ਦੀ, ਇੱਕ ਵੀ ਐਬਸੈਂਟ ਨਹੀਂ ਸੀਗੀ, ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਸੀ, ਥੋੜ੍ਹਾ ਵਧੀਆ ਨਹੀਂ ਸੀ।
ਇਸ ਤਰ੍ਹਾਂ ਸੜਕ ਹਾਦਸੇ ਦੇ ਵਿੱਚ ਦੁਨੀਆ 'ਚੋਂ ਚਲੇ ਜਾਣਾ,
ਹਾਂ, ਉਹ ਤਾਂ ਫਿਰ ਹੁਣ ਸਾਨੂੰ ਹੀ ਪਤਾ, ਸਾਡਾ ਦਿਲ ਹੀ ਪੁੱਛਿਆ ਜਾਣ ਦਾ।
ਕਿੰਨੇ ਬੱਚੇ ਸੀ ਹਰਦੇਵ ਸਿੰਘ ਦੇ?
ਇੱਕ ਇੱਕ ਹੀ ਬੇਟਾ ਸਾਡੇ ਪੱਚੀ ਸਾਲ ਦਾ।
ਸਰਕਾਰ ਤੋਂ ਕੀ ਉਮੀਦ ਕਰਦੇ ਹੋ, ਕਿਸ ਤਰ੍ਹਾਂ ਦੀ ਮੰਗ ਹੈ?
ਅਸੀਂ ਤਾਂ ਉਮੀਦ ਕਰਦੇ ਹਾਂ ਵੀ ਸਾਡੇ ਬੇਟੇ ਨੂੰ ਨੌਕਰੀ ਵੀ ਮਿਲੇ। ਸਾਡਾ ਬੱਚਾ ਚਲੋ ਹੁਣ ਉਹ ਤਾਂ ਹੁਣ ਚਲੇ ਗਏ, ਸਾਡਾ ਬੱਚਾ ਕਿਸੇ ਵੇਲੇ ਲੱਗੇ।
ਜੋ ਸਹਾਇਤਾ ਉਹ ਵੀ ਮਿਲਣੀ ਚਾਹੀਦੀ।
ਐਸੇ ਹੀ ਹਰਦੇਵ ਸਿੰਘ ਦੀ ਮੌਤ ਹੋਈ ਹੈ, ਅੱਜ ਦਿਨ ਹੋਰ ਵੀ ਕਈ ਪੁਲਿਸ ਕਰਮੀਆਂ ਦੀ ਮੌਤ ਹੋਈ ਹੈ, ਸਰ ਤੁਸੀਂ ਸੰਸਕਾਰ ਤੇ ਪਹੁੰਚੇ ਹੋ।
ਜੀ। ਹਾਂਜੀ, ਇੱਕ ਡਰਾਈਵਰ ਸੀ ਗੁਰਪ੍ਰੀਤ ਸਿੰਘ, ਉਹਦੀ ਡੈਥ ਹੋਈ ਜੀ।
ਹਰਦੇਵ ਸਿੰਘ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਹੋ, ਕੀ ਕਹੋਗੇ ਸਰ?
ਹਾਂਜੀ, ਅੱਜ ਉਹਦੇ ਸੰਸਕਾਰ 'ਤੇ ਆਏ ਸੀਗੇ ਜੀ। ਜੋ ਵੀ ਬਣਦੀ ਸਹਾਇਤਾ ਸਰਕਾਰ ਵੱਲੋਂ ਉਹਨੂੰ ਮੁਹੱਈਆ ਕੀਤੀ ਜਾਵੇਗੀ। ਐਜੂਕੇਸ਼ਨ ਮੁਤਾਬਕ ਉਹਨਾਂ ਦਾ ਬੱਚਾ ਭਰਤੀ ਕੀਤਾ ਜਾਊਗਾ ਜੀ।
ਮੁੱਖ ਮੰਤਰੀ ਖੋਜ ਯਾਤਰਾ ਮੋਗਾ ਦੇ ਮੇਨ ਚੌਂਕ ਤੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਕੱਢੀ ਗਈ। ਕੰਪਿਊਟਰ ਅਧਿਆਪਕਾਂ ਦੇ ਹੱਥਾਂ ਵਿੱਚ ਕਾਲੇ ਝੰਡੇ ਫੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਆਪਕਾਂ ਨੇ ਦੱਸਿਆ ਕਿ ਸਾਡੀਆਂ ਮੰਗਾਂ ਪਿਛਲੇ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਜਿਸ ਵਿੱਚ ਕੰਪਿਊਟਰ ਅਧਿਆਪਕਾਂ ਦੇ ਡੀਏ ਛੇਵੇਂ ਤਨਖਾਹ ਕਮਿਸ਼ਨ ਨੂੰ ਰੈਗੂਲਰ ਕੀਤਾ ਜਾਵੇ ਅਤੇ ਮਰਨ ਵਾਲੇ ਸੌ ਦੇ ਕਰੀਬ ਅਧਿਆਪਕਾਂ ਦੇ ਪਰਿਵਾਰਾਂ ਨੂੰ ਸੀਐਸਆਰ ਤਹਿਤ ਸਹਾਇਤਾ ਦਿੱਤੀ ਜਾਵੇ। ਪੰਜਾਬ ਵਿੱਚ ਸੱਤ ਹਜ਼ਾਰ ਦੇ ਕਰੀਬ ਅਧਿਆਪਕ ਹਨ ਜੋ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਹੋਏ ਹਨ।
ਮੁੱਖ ਮੰਤਰੀ ਬਹਾਲ ਯਾਤਰਾ ਸਾਨੂੰ ਸ਼ੁਰੂ ਕਰਨੀ ਪਈ ਮਜਬੂਰੀ ਵਸ ਜੀ। ਅਸੀਂ ਦੋ ਸਾਲਾਂ ਤੋਂ ਸਰਕਾਰ ਨੂੰ ਆਉਂਦਿਆਂ ਹੋ ਗਿਆ, ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ। ਜੇ ਕਦੀ ਮੀਟਿੰਗ ਅਸੀਂ ਕਰਦੇ ਵੀ ਆ ਤਾਂ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਕਹਿ ਕੇ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਕਿ ਆਉਣ ਤੁਹਾਡਾ ਜਿਹੜਾ ਕੰਮ ਪ੍ਰੋਸੈਸ 'ਚ ਆ। ਸੋ ਮੁੱਖ ਮੰਤਰੀ ਸਾਹਿਬ ਬਾਰ-ਬਾਰ ਸੋਸ਼ਲ ਮੀਡੀਆ ਤੇ ਵੀ ਗੱਲਬਾਤ ਕਰਦੇ ਆ, ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਆਖਦੇ ਆ, ਹੋਰ ਸਾਰੀਆਂ ਅਧਿਆਪਕ ਜਥੇਬੰਦੀਆਂ ਨੂੰ ਵੀ ਆਖਦੇ ਆ ਵੀ ਸਾਨੂੰ ਆ ਕੇ ਮਿਲੋ, ਅਸੀਂ ਧਰਨੇ ਮੁਜ਼ਾਹਰੇ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤੁਹਾਡਾ ਕੰਮ ਕਰਦੇ ਹਾਂ। ਪਰ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮਿਲਣ ਜਾਂਦੇ ਹਾਂ ਤਾਂ ਉਹੀ ਮੀਟਿੰਗਾਂ ਦੇ ਕੇ ਉਹ ਕਿਸੇ ਹੋਰ ਐਜੂਕੇਸ਼ਨ ਸਪੈਸ਼ਲ ਸੈਕਟਰੀ ਨਾਲ ਜਾਂ ਕਿਸੇ ਹੋਰ ਨਾਲ ਸਾਨੂੰ ਮੀਟਿੰਗ ਕਰਨੀ ਪੈਂਦੀ ਆ। ਉਹ ਬਾਰ-ਬਾਰ ਆਪਣੀ ਸਾਡੇ ਕੰਮ ਹੋਣ ਦਾ ਜਿਹੜਾ ਪ੍ਰੋਸੈਸ ਦਾ ਹਵਾਲਾ ਦਿੰਦੇ ਆ। ਸੋ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਆਪਣੀ ਵੱਖ-ਵੱਖ ਸੋਸ਼ਲ ਮੀਡੀਆ ਪੋਸਟਾਂ ਰਾਹੀਂ ਵੀ ਸਾਨੂੰ ਪਿਛਲੀ ਦੀਵਾਲੀ ਦੋ ਹਜ਼ਾਰ ਬਾਈ ਤੇ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਜਿਹਨੂੰ ਤੁਹਾਨੂੰ ਜਿਹੜੀ ਪੰਜਵਾਂ ਪੇ ਕਮਿਸ਼ਨ, ਜਿਹੜੀਆਂ ਤੁਹਾਡੀਆਂ ਮੇਨ ਮੰਗਾਂ ਹੈਗੀਆਂ ਸੀ ਐਸ ਆਰ ਰੂਲ, ਉਹ ਫੌਰੀ ਰਾਹਤ ਦਿੰਦੇ ਹੋਏ ਤੁਹਾਨੂੰ ਦੀਵਾਲੀ ਦਾ ਗਿਫਟ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਦੋ ਦੀਵਾਲੀਆਂ ਲੰਘ ਚੁੱਕੀਆਂ ਤਾਂ ਅਜੇ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਤੇ ਮੁੱਖ ਮੰਤਰੀ ਭਾਲ ਯਾਤਰਾ ਅਸੀਂ ਇਸ ਲਈ ਆਰੰਭ ਕੀਤੀ ਆ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਮਿਲ ਜਾਣ। ਜੋ ਬਾਰ-ਬਾਰ ਇਹ ਗੱਲ ਕਰਦੇ ਆ ਵੀ ਜਥੇਬੰਦੀਆਂ ਨੂੰ ਧਰਨਾ ਨਹੀਂ ਦੇਣਾ ਚਾਹੀਦਾ, ਸਾਨੂੰ ਆ ਕੇ ਮਿਲੋ, ਉਹ ਗਲਤ ਪ੍ਰਚਾਰ ਕਰ ਰਹੇ ਆ। ਸੋ ਅਸੀਂ ਇਸੇ ਲੜੀ ਤਹਿਤ ਜਿਹੜੀ ਮੁੱਖ ਮੰਤਰੀ ਭਾਲ ਯਾਤਰਾ ਕਰ ਰਹੇ ਹਾਂ ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਮੁੱਖ ਮੰਤਰੀ ਸਾਹਿਬ ਜੋ ਸੋਸ਼ਲ ਮੀਡੀਆ ਤੇ ਬਿਆਨ ਦਿੰਦੇ ਆ, ਉਹ ਵਾਅਦੇ ਤੇ ਕਰਨੀ ਤੇ ਕਥਨੀ 'ਚ ਫਰਕ ਆ। ਜੇ ਉਹਨਾਂ ਦੀ ਕਥਨੀ ਤੇ ਕਰਨੀ ਇੱਕ ਆ ਤਾਂ ਸਾਡੇ ਨਾਲ ਮੀਟਿੰਗ ਕਰਨ। ਅਧਿਆਪਕ ਜਥੇਬੰਦੀ ਦੀਆਂ ਜਾਂ ਹੋਰ ਕਿਸਾਨ ਜਥੇਬੰਦੀ ਦੀਆਂ ਜਿੰਨੀਆਂ ਵੀ ਮੀਟ- ਜਿਹੜੀਆਂ ਜਿਹੜੇ ਕੰਮ ਹੈਗੇ ਆ ਉਹ ਪੂਰੇ ਕਰਨ। ਸਾਨੂੰ ਨਾ ਇੱਥੇ ਸੜਕਾਂ ਤੇ ਆ ਕੇ ਇਸ ਤਰ੍ਹਾਂ ਨਾਅਰੇਬਾਜ਼ੀ ਕਰਨ ਦੀ, ਸਮਾਂ ਬਰਬਾਦ ਕਰਨ ਦੀ ਬਜਾਏ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈਏ, ਨਾ ਕਿ ਉਹਨਾਂ ਦੇ ਮਤਲਬ ਝੂਠੇ ਪ੍ਰਚਾਰ ਰਾਹੀਂ ਅਸੀਂ ਗੁੰਮਰਾਹ ਹੋਈਏ, ਨਾ ਹੀ ਲੋਕ ਗੁੰਮਰਾਹ ਹੋਣ। ਹਾਂਜੀ,
ਭਾਲ ਤਾਂ ਜਵਾਕਾਂ ਦੀ ਕੀਤੀ ਜਾਂਦੀ ਹੈ, ਕਿਹੜੀ ਚੀਜ਼ ਅਸੀਂ ਗਵਾਚ ਗਈ ਸੀ ਜੋ ਅਸੀਂ ਭਾਲਦੇ ਪਏ?
ਉਹ ਇਸੇ ਤਰ੍ਹਾਂ ਜੀ ਜਦੋਂ ਸਾਡੇ ਨਾਲ ਮੀਟਿੰਗ ਹੀ ਨਹੀਂ ਕਰਨਗੇ, ਸੋਸ਼ਲ ਮੀਡੀਆ ਤੋਂ ਕਹਿੰਦੇ ਆ ਵੀ ਮੀਟਿੰਗ ਕਰੋ, ਪਰ ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਆ ਉਹਦੇ ਸਾਨੂੰ ਮਿਲਦੇ ਨਹੀਂ, ਤਾਂ ਫਿਰ ਭਾਲ ਤਾਂ ਸਾਨੂੰ ਕਰਨੀ ਪਊਗੀ ਜੀ।
ਕਿੰਨੇ ਦੇ ਕਰੀਬ ਜਿਹੜੇ ਅਧਿਆਪਕ ਹੈਗੇ ਇਸ ਵੇਲੇ ਰੋਸ ਪ੍ਰਦਰਸ਼ਨ ਕਰ ਰਹੇ ਜੀ?
ਇਹ ਲਗਭਗ ਡੇਢ ਸੌ ਦੇ ਕਰੀਬ ਆ, ਅਸੀਂ ਜ਼ੋਨ ਵਾਈਜ਼ ਵੰਡੇ ਹੋਏ, ਜ਼ਿਲ੍ਹਾ ਵਾਈਜ਼ ਡੇਢ ਸੌ ਦੇ ਕਰੀਬ ਅਧਿਆਪਕ ਹੈਗੇ, ਸੱਤ ਹਜ਼ਾਰ ਦੇ ਕਰੀਬ ਸਮੁੱਚੇ ਪੰਜਾਬ 'ਚ ਹੈ ਜੀ।
ਸਮੁੱਚੇ ਪੰਜਾਬ ਸੱਤ ਹਜ਼ਾਰ।
ਸੱਤ ਹਜ਼ਾਰ ਦੇ ਕਰੀਬ ਹੈਗੇ ਆ।
ਹਾਂਜੀ, ਪੂਰੇ ਪੰਜਾਬ 'ਚ ਬਿਲਕੁਲ।
ਸਾਰੇ ਸਾਰੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ।
ਜੀ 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 ਸੱਤ ਸੌ ਪਰਸੈਂਟ।
ਹਾਂਜੀ ਹਾਂਜੀ ਹਾਂਜੀ
ਇਹ ਸੰਘਰਸ਼ ਤੁਹਾਡਾ ਕਦੋਂ ਤੱਕ ਚੱਲੇਗਾ ਜੀ?
ਕਿ ਜਦੋਂ ਤੱਕ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਸਾਡਾ ਸੰਘਰਸ਼ ਇਹ ਜਾਰੀ ਰਹੇਗਾ।
ਹਾਂਜੀ, ਜਾਰੀ ਰਹੂਗਾ ਜੀ।
ਰੇਵਾੜੀ ਵਿੱਚ ਬਦਮਾਸ਼ਾਂ ਦਾ ਮਨੋਬਲ ਬੁਲੰਦ ਨਜ਼ਰ ਆ ਰਿਹਾ ਹੈ। ਪਿੰਡ ਤੋਂਕੀਆਂ ਸਥਿਤ ਆਲਾਵਾਲੀ ਆਸ਼ਰਮ ਵਿੱਚ ਨੌਕਰ ਸੋਮਦੱਤ ਵਾਸੀ ਮੋਤਲਾ ਕਲਾਂ ਨੂੰ ਅਣਪਛਾਤੇ ਬਦਮਾਸ਼ਾਂ ਨੇ ਡੰਡਿਆਂ ਨਾਲ ਕੁੱਟਿਆ। ਲੜਾਈ ਦੀ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪਿਛਲੇ ਮਾਮਲੇ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
क्या नाम है जी आपका?
सोमदत्त।
अ, कौन से गांव से आप?
मोतला कला का हूँ जी, ढोकिया में रहता हूँ जी, सेवक सेवकदार हूँ जी।
क्या कुछ घटना हुई जो पूरी?
ये रात में मैं आराम कर रहा था जी, खाना खा के वहाँ आए जी, मेरे कुआड़ तोड़ कर मेरे मारने लग गए जी। मन ने पता भी नहीं जी क्या हुआ क्या नहीं, मैं बेहोश हो गए। गांव को ना आए कि मैं छुटवाया हूँ।
क्या क्या था उनके हाथों में?
हाथों में लाठी देखी थी जी, मैं तो रात को कम दिखता है जी मेरे को।
किसी को पहचानते हो उनमें से जिन्होंने हमला?
हाँ जी, जैसी पहचान लूँगा जो, वैसे मैं नहीं जानता उनका नाम नूम पे। मैं तो इसलिए अपने लड़की के चला गया था, भाई कोई गांव का साथ नहीं, मैं क्या बोल लूँ इन लोग, इसलिए।
फिर अभी पुलिस वालों को दी है शिकायत?
हाँ जी, पुलिस वालों को दे दीजिए, डॉक्टरी होने लग रही है जी। तो
क्या कुछ वजह निकल कर आई, पता चला कि आखिर क्या कारण था उनको मार पिटाई का?
नहीं जी, वो तो वही बता सकते हैं क्या कारण है जी। मैं तो आराम कर रहा था, मेरे को तो पता ही नहीं जी। वो तो सीधी जगह कुआड़ तोड़ कर मारी है लाठी मेरे तो।
ਕੁਰਕਸ਼ੇਤਰ ਅਸ਼ੋਕ ਤੰਵਰ ਨੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਸ਼ਾਮਲ ਹੋਣ ਤੇ ਭਾਜਪਾ ਦੇ ਸੂਬਾ ਪ੍ਰਧਾਨ ਨਾਇਬ ਸੈਣੀ ਨੇ ਕਿਹਾ ਕਿ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਭਾਜਪਾ ਦੇ ਦਰਵਾਜ਼ੇ ਹਰ ਕਿਸੇ ਲਈ ਖੁੱਲ੍ਹੇ ਹਨ, ਜੋ ਵੀ ਆਉਣਾ ਚਾਹੁੰਦਾ ਹੈ ਉਸ ਦਾ ਸਵਾਗਤ। ਭਾਰਤੀ ਜਨਤਾ ਪਾਰਟੀ ਵੱਲੋਂ ਸ਼ੁਰੂ ਕੀਤੀ ਸੰਕਲਪ ਯਾਤਰਾ ਅੱਜ ਪੇਵਾ ਵਿੱਚ ਰਾਠਰ ਵਿਖੇ ਪਹੁੰਚੀ ਅਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਨਾਇਬ ਸੈਣੀ ਨੇ ਇਸ ਯਾਤਰਾ ਵਿੱਚ ਸ਼ਿਰਕਤ ਕੀਤੀ।
जी की गारंटी की वैन जी ये घूम रही है। स्वयं आदरणीय मुख्यमंत्री जी इस यात्रा को रिव्यू करते हैं। आदरणीय प्रधानमंत्री जी लगातार इस यात्रा के बीच में लोगों से संवाद करते हैं। आज भी आदरणीय प्रधानमंत्री जी ने सीधा डायरेक्ट देश के विभिन्न स्थानों के ऊपर संवाद किया है। मोदी जी की जो सोच है, मोदी जी का जो विजन है, उन्होंने दो हज़ार चौदह में एक बात कही थी आदरणीय प्रधानमंत्री नरेंद्र मोदी जी ने कि मेरी सरकार गरीबों को समर्पित सरकार है, और वो सौ परसेंट आदरणीय प्रधानमंत्री जी ने उसको धरातल के ऊपर उतारने का काम किया है। मैं देख रहा हूँ, अपनी आंखों से देख रहा हूँ। नहीं, मैं ये भी देखता था कि सरकार नारा देती थी गरीबी हटाएंगे, वोट ले लेती थी, गरीब व्यक्ति वोट दे देता था और वोट दे करके सरकार को ढूंढता था, सरकार दिखाई नहीं देती थी और गरीब व्यक्ति मायूस हो जाता था, उसके अंदर हीन भावना पैदा हो जाती थी। नरेंद्र मोदी जी ने देश के लोगों का उत्साह बढ़ाने का काम किया और मैं ये अपनी आंखों से देखा है कि नरेंद्र मोदी जी ने जो कहा था उसको सौ परसेंट पूरा किया है। आज नरेंद्र मोदी जी की ये आ, मोदी की गारंटी की वैन गांव-गांव के अंदर जा करके गरीब व्यक्ति को ढूंढ ढूंढ करके, कोई व्यक्ति सरकार की योजना से ना छूटे, उसको सरकार की योजना के साथ जोड़ने का काम ये पहली बार नरेंद्र मोदी की सरकार कर रही है। आज गरीब के चेहरे के ऊपर जो उत्साह है, जो मुस्कान है, वो नरेंद्र मोदी जी की नीतियों के कारण है। और नरेंद्र
बाईस को जो प्राण प्रतिष्ठा है भगवान राम के मंदिर की, उसके बारे में क्या कहेंगे जी? बाईस।
देखिए, ये पूरे देश के अंदर, देश के एक सौ चालीस करोड़ लोगों में बड़ा उत्साह का माहौल है और देश के लोग अपने अपने तरीके से, हमारी माताएं बहनें, हमारे भाई, आ, हमारी माताएं कलश यात्राएं निकाल रही हैं और आदरणीय प्रधानमंत्री जी ने देश के लोगों से आह्वान किया है कि जो हमारे तीर्थ स्थल हैं, जो हमारे मंदिर हैं, जो हमारे मठ हैं, गुरुद्वारे हैं, उन सब के अंदर हम सब मिलकर के वहाँ की कमेटी को साथ लेकर के स्वच्छता महाअभियान चलाएं और उसके अंदर लगातार लोग लगे हुए हैं।
ਗੁਰਦਾਸਪੁਰ ਪੁਲਿਸ ਨੇ ਗਲਤ ਪਾਰਕਿੰਗ ਕਰਨ ਵਾਲਿਆਂ ਖਿਲਾਫ ਸਖਤੀ ਕਾਰਵਾਈ ਕਰਦੇ ਹੋਏ ਪੰਦਰਾਂ ਵਾਹਨਾਂ ਦੇ ਚਲਾਨ ਕੀਤੇ ਗਏ। ਪੁਲਿਸ ਨੇ ਗਸ਼ਤ ਪਾਰਕਿੰਗ ਕਰਨ ਵਾਲੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਰਾਜੇਸ਼ ਮਸੀਹ ਨੇ ਦੱਸਿਆ ਕਿ ਲੋਕ ਆਪਣੇ ਵਾਹਨ ਗਲਤ ਪਾਰਕਿੰਗ ਨਾ ਕਰਨ। ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ, ਉਸ ਨੂੰ ਨਿਜਾਤ ਪਾਉਣ ਲਈ ਉਹ ਲੋਕਾਂ ਦਾ ਸਹਿਯੋਗ ਦੀ ਮੰਗ ਕਰ ਰਹੇ ਹਨ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਜਿਹੜਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਰੋਜ਼ ਹੀ ਨਾਕੇ ਲਾਏ ਹੁੰਦੇ ਆ। ਅੱਜ ਖਾਸ ਕਰਕੇ ਜਿਹੜਾ ਕਮੇਟੀ ਘਰ ਚੌਂਕ ਆ, ਇਹਦੇ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਆ ਸਾਈਡਾਂ ਤੇ ਗੱਡੀਆਂ ਲਾ ਜਾਂਦੇ ਤੇ ਬਾਜ਼ਾਰ 'ਚ ਚਲੇ ਜਾਂਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬਹੁਤ ਵਾਰੀ ਅਪੀਲ ਕੀਤੀ ਆ ਔਰ ਰਿਕੁਐਸਟ ਵੀ ਕੀਤੀ ਆ ਔਰ ਪਰਸਨਲੀ ਇਹਨਾਂ ਲੋਕਾਂ ਨੂੰ ਖੁਦ ਕਿਹਾ ਵਾ ਕਿ ਤੁਸੀਂ ਨਾ ਕਰੋ, ਕਿਉਂਕਿ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਆ। ਉਹਦੇ ਬਾਅਦ ਬਾਵਜੂਦ ਵੀ ਜੇ ਅਗਰ ਇਹ ਨਹੀਂ ਇਸ ਗੱਲ ਨੂੰ ਸਮਝ ਰਹੇ ਤਾਂ ਅੱਜ ਉਹਨਾਂ ਨੇ ਕਲੰਪ ਲਾਏ ਗੱਡੀਆਂ ਨੂੰ, ਤਕਰੀਬਨ ਪੰਦਰਾਂ ਵੀਹ ਗੱਡੀਆਂ ਨੂੰ ਕਲੰਪ ਲਾਏ ਨੇ, ਅਸੀਂ ਚਲਾਨ ਕੀਤੇ ਨੇ ਤੇ ਉਹ ਜਿਹੜੇ ਜਿਹੜੇ ਆਈ ਜਾਂਦੇ ਨੇ ਉਹ ਨਾਲੋਂ ਨਾਲ ਆਪਣਾ ਚਲਾਨ ਭੁਗਤੀ ਜਾਂਦੇ ਨੇ, ਨਾਲੇ ਫਾਈਨ ਦੇਈ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਮੌਕੇ ਤੇ ਚਲਾਨ ਹੀ ਕੀਤਾ ਜਾਣਾ ਵਾ। ਇਸ ਕਰਕੇ ਇਹ ਲੋਕਾਂ ਨੂੰ ਅਸੀਂ ਫਿਰ ਤੁਹਾਡੇ ਦੁਆਰਾ ਇਹੀ ਅਪੀਲ ਕਰਦੇ ਆ ਕਿ ਟ੍ਰੈਫਿਕ ਦਾ ਸਹਿਯੋਗ ਦਿਓ ਤਾਂ ਕਿ ਸਾਡਾ ਜਿਹੜਾ ਸ਼ਹਿਰ ਆ ਸਾਫ਼ ਸੁਥਰਾ ਰਹੇ, ਇਹਦੇ 'ਚ ਰਸ਼ ਨਾ ਪਵੇ ਔਰ ਜਿਹੜੀ ਗੱਡੀ ਆ ਉਹਨੂੰ ਸਹੀ ਤਰੀਕੇ ਦੇ ਨਾਲ ਪਾਰਕ ਕਰੋ। ਨਹਿਰੂ ਪਾਰਕ 'ਚ ਪਾਰਕਿੰਗ ਬਣੀ ਆ, ਜਿਹੜਾ ਪੁਰਾਣਾ ਬੱਸ ਸਟੈਂਡ ਸੀ ਉੱਥੇ ਵੀ ਜਗ੍ਹਾ ਖਾਲੀ ਹੋ, ਉੱਥੇ ਵੀ ਅਗਰ ਤੁਸੀਂ ਬਾਜ਼ਾਰ ਅੱਧੇ ਘੰਟੇ, ਪੌਣੇ ਘੰਟੇ, ਘੰਟੇ ਲਈ ਆਉਣਾ ਵਾ ਤਾਂ ਆਪਣੀ ਕਿਰਪਾ ਕਰਕੇ ਉੱਥੇ ਗੱਡੀ ਪਾਰਕ ਕਰੋ ਤਾਂ ਕਿ ਤੁਹਾਡੀ ਗੱਡੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ, ਸਾਨੂੰ ਵੀ ਚਲਾਨ ਕਰਨ ਦੀ ਜ਼ਰੂਰਤ ਨਾ ਪਵੇ ਔਰ ਨਾ ਹੀ ਲੋਕਾਂ ਨੂੰ ਲੋਕ ਪਰੇਸ਼ਾਨ ਹੋਣ।
ਰਾਜਸਥਾਨ ਤੋਂ ਰਵਾੜੀ ਸਰਹੱਦ 'ਚ ਬਾਘ ਦੇ ਦਾਖਲ ਹੋਣ ਦੀ ਸੂਚਨਾ ਤੇ ਰਵਾੜੀ ਵਣ ਮੰਡਲ ਨੂੰ ਅਲਰਟ ਕਰ ਦਿੱਤਾ ਗਿਆ। ਰਾਜਸਥਾਨ ਦੇ ਖੁਸ਼ਖੇੜਾ ਵਿੱਚ ਬਾਘ ਨੇ ਖੇਤ ਵਿੱਚ ਕੰਮ ਕਰਦੇ ਕਿਸਾਨ ਤੇ ਹਮਲਾ ਵੀ ਕਰ ਦਿੱਤਾ ਸੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਰਵਾੜੀ ਦੇ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ।
कल हमें ये राजस्थान वन विभाग से सूचना मिली थी कि एक सरिस्का बाघ परियोजना का एक नर बाघ S T two three zero three Rewari जिले में प्रवेश कर सकता है। तो उस हिसाब से हमने हमारी जो टीमें गठित करके उस एरिया में पेट्रोलिंग करना शुरू कर दिया था। आज खबर मिली है कि वो शायद रेवाड़ी जिले में प्रवेश कर चुका है और लास्ट टाइम एक नंदरामपुर बास और बटसवाना गांव के आसपास देखा गया है।
उसके पगमार्क देखे गए।
जी।
तो हमारी टीमें वहाँ पर लगातार पेट्रोलिंग कर रहे हैं। राजस्थान की भी टीम आई हुई है रेस्क्यू करने के लिए। तो जैसे ही वो बाघ लोकेट होगा, हम उसको रेस्क्यू करने की कोशिश करेंगे। तभी उस दौरान मैं सभी से अनुरोध करता हूँ कि बाघ के आसपास कोई भी सूचना मिले तो एक तो हमारी टीम को सूचित करे और उसके आसपास इकट्ठा ना हो, कोई भी भीड़ ना जमा करे और ना उस बाघ को प- परेशान करने की कोशिश करे।
क्या इसके लिए कोई नंबर भी जारी किए गए हैं विभाग की तरफ से कि आपको सूचना दी जाए अगर दिखाई देता है?
हाँ जी जी बिल्कुल, अ, वो म- मुझे भी सूचित कर सकते हैं, जो हमारे संदीप रेंज अफसर है उनको भी सूचित कर सकते हैं।
जी।
जो राजस्थान से टीमें आई है वहाँ पे अ, एक ललित रेंज अफसर है, उनको भी सूचित कर सकते हैं।
क्या उम्मीद है कि रेस्क्यू हो पाएगा जल्द?
बिल्कुल, इनका इसका रेस्क्यू हो जाएगा। अ, पूरी हमारे दोनों राज्यों की टीमें लगी हुई है, जल्दी से जल्दी हम इसका रेस्क्यू करने की कोशिश करेंगे।
क्या अपील करेंगे कि लोगों में दहशत ना फैले और लोग घबराए ना?
देखो, अ, जो बाघ है वो किसी पे जानबूझ के अटैक नहीं करेगा। आप उसके आसपास मत जाओ, उसके आसपास भीड़ इकट्ठा मत होने दो, वो आपको कोई नुकसान नहीं करेगा। लेकिन आप सबसे अनुरोध है कि शाम को जब तक ये रिस्क नहीं हो जाता तब तक रात के दौरान अकेले ना घूमें, खेतों में ना अकेले जाए, कहीं पर घरों में रहे और भीड़ ना इकट्ठा करें।
घरों में रहे। Thank you sir.
Thank you.
Moga ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੇ ਦਿਨੀ ਮੋਗਾ ਦੇ ਮੇਨ ਬਾਜ਼ਾਰ ਵਿੱਚ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਡੀਸੀ ਕੰਪਲੈਕਸ ਵਿੱਚ ਲੱਗੇ ਬੂਥਾਂ ਵਿੱਚੋਂ ਬਾਰਾਂ ਏਸੀ ਕੰਪਰੈਸਰ ਚੋਰੀ ਕਰ ਲਏ ਸਨ। ਉੱਥੇ ਅੱਜ ਦੂਜੇ ਦਿਨ ਵੀ ਚੋਰਾਂ ਨੇ ਮੋਗਾ ਕੋਟਕਪੂਰਾ ਬਾਈਪਾਸ ਤੇ ਰਾਮ ਰੋਡ ਤੇ ਨਿਸ਼ਾਨਾ ਬਣਾਇਆ। ਮੰਦਰ ਨੂੰ ਨਿਸ਼ਾਨਾ ਬਣਾ ਕੇ ਚੋਰ ਮੰਦਰ ਵਿੱਚ ਰੱਖੇ ਦਾਨ ਪੇਟੀਆਂ ਵਿੱਚੋਂ ਦਾਨ ਦੀ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬੀਤੀ ਰਾਤ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਰੋਡ ਤੇ ਚੋਰੀ ਦੀ ਵਾਰਦਾਤ ਹੋਈ ਹੈ। ਸੋ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਜੀ, ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ ਜੀ।
ਸਰ, ਪਤਾ ਲੱਗਾ ਕੀ ਕੁਛ ਚੋਰੀ ਹੋਇਆ?
ਇੱਥੋਂ ਨਗਦੀ ਚੋਰੀ ਹੋਈ ਹੈ ਤੇ ਇੱਕ ਰਸੀਦ ਬੁੱਕ ਚੋਰੀ ਹੋਣ ਦਾ ਇਨਫੋਰਮੇਸ਼ਨ ਆਈ ਹੈ।
ਸਰ, ਸੀਸੀਟੀਵੀ ਕੈਮਰਿਆਂ 'ਚ ਕੁਛ ਆਇਆ ਹਜੇ?
ਸਾਡੇ ਕੋਲੇ ਕੁਝ ਲੀਡਸ ਆਈਆਂ ਨੇ ਜੀ, ਅਸੀਂ ਉਹਨਾਂ ਤੇ ਵਰਕਆਊਟ ਕਰ ਰਹੇ ਹਾਂ ਤੇ ਉਹਨਾਂ ਦੇ ਵਰਕਆਊਟ ਕਰਕੇ ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ।
ਸਰ, ਮੋਗਾ ਦੇ ਵਿੱਚ ਪਿਛਲੇ ਦਿਨੀ ਕਾਫੀ ਚੋਰੀਆਂ ਹੁੰਦੀਆਂ ਆ ਰਹੀਆਂ ਨਜ਼ਰ ਆਈਆਂ, ਮੰਦਰਾਂ 'ਚ ਚੋਰੀ ਹੁੰਦੀ ਹੈ ਜਾਂ ਡੀਸੀ ਆਫਿਸ ਚੋਰੀ ਹੋਈ ਆ। ਸਰ, ਕੀ ਚੋਰਾਂ ਦਾ ਕੀ ਫਾਇ ਕੀ ਚੀਜ਼ ਦਾ ਫਾਇਦਾ ਉਠਾ ਲੈਂਦੇ ਚੋਰ ਜੀ?
ਕੁਛ ਤਾਂ ਅੱਜ ਕੱਲ੍ਹ ਜਿਹੜੀ ਫੋਗ ਹੋ ਰਹੀ ਹੈ, ਉਸ ਦੇ ਕਰਕੇ ਵੀ ਥੋੜ੍ਹਾ ਜਿਹਾ ਸਾਨੂੰ ਪ੍ਰੋਬਲਮ ਆਉਂਦੀ ਡਿਟੈਕਸ਼ਨ ਦੇ ਵਿੱਚ, ਕਿਉਂਕਿ ਕੈਮਰਾਜ਼ ਉਹਨਾਂ ਨੂੰ ਕੈਪਚਰ ਨਹੀਂ ਕਰ ਪਾਉਂਦੇ। ਬਾਕੀ ਸਾਡੇ ਲਈ ਤਾਂ ਹਰ ਇੱਕ ਚੋਰੀ ਇੰਪੋਰਟੈਂਟ ਹੈ ਜੀ, ਕਿਉਂਕਿ ਅ, ਸਾਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਨਾਂ 'ਤੇ ਅ, ਆਪਣਾ we are trying our best to fulfil the responsibility.
Sir, ਕੀ ਕਾਰਵਾਈ ਕੀਤੀ?
ਖੈਸ ਕਾ ਜੀ, ਤਿੰਨ ਦਿਨ ਸੇ ਸਮਾਗਮ ਚਲਤਾ ਪਿਆ ਮੰਦਿਰ 'ਚ।
ਕਥਾ ਚਲਦੀ ਪਈ ਇੱਥੇ ਰਾਮ ਮੰਦਿਰ 'ਚ, ਰਾਮ ਕਥਾ ਚਲਦੀ ਪਈ, ਬਾਈ ਤਾਰੀਖ ਨੂੰ ਖਤਮ ਹੋਗੀ। ਇੱਥੇ ਅੰਦਾਜ਼ਾ ਤਾਂ ਕੁਛ ਹੈ ਨਹੀਂ ਫਿਲਹਾਲ, पचास से साठ हज़ार के करीब करीब बताते ਪਏ ਹੈ।
ਕਿੰਨੇ ਗੱਲੇ ਜਿਹੜੇ ਤੋੜੇ ਗਏ ਆ?
ਦੋ ਗੱਲੇ ਤੋੜੇ ਗਏ ਜੀ। ਆਪਾਂ ਸੁਬਹ ਜਬ ਚਾਰ ਵਜੇ ਮੰਦਿਰ ਖੋਲ੍ਹਣੇ ਆਏ ਤਾਂ ਤਾਲਾ ਕੱਟਿਆ ਪਿਆ ਸੀ ਬਾਹਰ। ਆਪਾਂ ਸੂਚਨਾ ਪ੍ਰਧਾਨ ਜੀ ਨੂੰ ਦਿੱਤਾ ਸੀ।
ਪਤਾ ਕਿਸ ਤਰ੍ਹਾਂ ਲੱਗਿਆ ਫਿਰ?
ਹਾਂਜੀ।
ਕਿਸ ਤਰ੍ਹਾਂ ਪਤਾ ਲੱਗਿਆ ਚੋਰੀ ਦਾ?
ਆਪਾਂ ਗੱਲਾ ਕੱਟਾ ਪੜਾ ਦੇਖੇ, ਤਾਲਾ ਕੱਟਾ ਪੜਾ ਮਿਲਾ ਇੱਥੇ, ਗੱਲਾ ਸਾਰਾ ਕੱਟਾ ਪਿਆ ਹੈ, ਤੁਹਾਨੂੰ ਦਿਖਦਾ ਪਿਆ।
कितने बजे मंदिर बंद हुआ और कितने बजे आपको पता चला?
मंदिर साढ़े आठ बजे बंद हुआ जी और सुबह अपने को पौने चार चार बजे पता चला।
तो मैडम जी, आप पन- मंदिर में ही रहते हो रात को?
हाँ जी, हम मंदिर में रहते हैं। मंदिर में नहीं, हमारा मंदिर के बैक साइड घर है जी।
तो आपको रात को पता नहीं चला, कोई आवाज़ या खड़का हुआ हो तो उससे पता नहीं चला आपको भी मंदिर में चोरी हो रही है या कोई लोग अंदर एंटर कर गए?
नहीं जी, हमें कैसे, नहीं जी, हमें कोई पता नहीं चला।
ਫਰੀਦਾਬਾਦ ਵਿੱਚ ਖੇੜੀ ਚੌਂਕ ਤੇ ਤਿਗਾਮ ਤੱਕ ਲੋਕ ਨਿਰਮਾਣ ਵਿਭਾਗ ਵੱਲੋਂ ਬਣਾਈ ਜਾ ਰਹੀ ਸੜਕ ਤੇ ਪ੍ਰਾਈਵੇਟ ਠੇਕੇਦਾਰਾਂ ਵੱਲੋਂ ਪ੍ਰਸ਼ਾਸਨ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਜਿਸ ਕਾਰਨ ਉੱਥੇ ਰਹਿਣ ਵਾਲੇ ਲੋਕਾਂ ਦਾ ਜਿਉਣਾ ਮੁਸ਼ਕਲ ਹੋਇਆ ਪਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਮੱਧਮ ਵੱਧ ਰਹੇ ਪ੍ਰਦੂਸ਼ਣ ਤੋਂ ਚਿੰਤਤ ਹੈ। ਉਸਾਰੀ ਵਾਲੀ ਥਾਂ ਤੇ ਪਾਣੀ ਦਾ ਛਿੜਕਾਅ ਕਰਨ ਦੇ ਆਦੇਸ਼ ਦਿੱਤੇ ਗਏ ਹਨ, ਪਰ ਠੇਕੇਦਾਰ ਵੱਲੋਂ ਪੀ ਡਬਲਯੂ ਡੀ ਦੀ ਬਣਾਈ ਜਾ ਰਹੀ ਸੜਕ ਤੇ ਪਾਣੀ ਦਾ ਛਿੜਕਾਅ ਨਾ ਕੀਤੇ ਜਾਣ ਕਾਰਨ ਸੜਕ ਤੇ ਕਾਫੀ ਧੂੜ ਉੱਡਦੀ ਰਹਿੰਦੀ ਹੈ, ਜਿਸ ਕਾਰਨ ਆਸ-ਪਾਸ ਦੇ ਲੋਕਾਂ ਨੂੰ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈ।
चार साल हो गए लगाते लगाते।
चार साल। किस चीज़ की रेट लगाते हो?
ये लगाते छोले कुलचे खाने पीने के बस।
महेंद्र, ये जो रोड बन रहा है, किस तरीके के हालात पैदा हो रहे हैं?
सर जी बहुत हालत ख़राब है, बहुत ही बिकट ज़्यादा, जब से काम धाम भी ख़त्म हो गया है।
अच्छा, क्यों?
धूल मिट्टी से पब्लिक आने से नहीं राजी है रोड बनने से, इसलिए।
मतलब धूल उड़ती है बहुत ज़्यादा?
हाँ जी।
तो कोई मतलब पानी नहीं छिड़कते ये लोग?
कोई नहीं छिड़क रहा, कभी कोई छिड़क रहा नहीं, जयराम जी को कोई आ ही नहीं आ रहा इधर।
तो धूल से तो आपको नुकसान होता होगा, आपका तबीयत खराब हो जाता होगा।
नुकसान तो हो ही रहा है जी। बस जो पुराने कस्टमर वो आ रहे, नए ग्राहक तो आता ही नहीं जल्दी से।
नहीं छिड़का जाता, कभी कभी आते को आता है।
छिड़का जाता। इतनी धूल उड़ रही है, कैसे कैसे आप लोग रहते हो यहाँ पे?
ऐसे बस ऐसे रह रहे, टाइम गुजारा कर रहे हैं जी। सामान सारा नहीं, कभी कभी को आता कोई।
तो कोई पानी नहीं छिड़कता इस पर? कितनी धूल उड़ती है इस पर?
रात दिन सुबह से देखो धूल धूल हो रही है, धूल धूल हो रही है, सारा माल देखो।
धूल ही धूल हो रही है। तो ये तो अंदर।
ਹਾਲ ਹੀ ਵਿੱਚ ਰਾਜਸਥਾਨ ਦੇ ਬੀਕਾਨੇਰ ਵਿੱਚ ਹੋਈਆਂ ਨੈਸ਼ਨਲ ਸਕੂਲ ਖੇਡਾਂ ਵਿੱਚ ਮੱਧ ਪ੍ਰਦੇਸ਼, ਦਿੱਲੀ, ਮਨੀਪੁਰ, ਉੜੀਸਾ ਸਮੇਤ ਅਠਾਰਾਂ ਰਾਜਾਂ ਦੀਆਂ ਟੀਮਾਂ ਨੇ ਭਾਗ ਲਿਆ, ਜਿਸ ਵਿੱਚ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਟਰ ਕਲਾਂ ਦੀਆਂ ਤਿੰਨ ਲੜਕੀਆਂ ਨੇ ਸਾਫਟਬਾਲ ਵਿੱਚ ਭਾਗ ਲਿਆ। ਉਹ ਅੰਡਰ ਸਤਾਰਾਂ ਮੁਕਾਬਲੇ ਸਨ, ਬਹੁਤ ਹੀ ਦਿਲਚਸਪ ਅਤੇ ਇਸ ਸਕੂਲ ਦੀਆਂ ਵਿਦਿਆਰਥਣਾਂ ਨੇ ਤੀਜਾ ਸਥਾਨ ਪ੍ਰਾਪਤ ਕਰਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਅੱਜ ਲੜਕੀਆਂ ਦਾ ਸਕੂਲ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ।
ਸੀਨੀਅਰ ਸੈਕੰਡਰੀ ਸਕੂਲ ਬੁੱਟਰ ਦੀ ਸਟੂਡੈਂਟ, ਜ਼ਿਲ੍ਹਾ ਮੋਗਾ ਹੀ ਪੰਜਾਬ ਟੀਮ ਵਿੱਚ ਰਾਜਸਥਾਨ ਵਿੱਚ ਖੇਡਣ ਗਏ ਅਤੇ ਉੱਥੇ ਅਠਾਰਾਂ ਟੀਮਾਂ ਪਹੁੰਚੀਆਂ ਅਤੇ ਸਤਾ ਅਠਾਰਾਂ ਟੀਮਾਂ ਵਿੱਚੋਂ ਸਾਡੀ ਥਰਡ ਪਲੇਸ ਆਈ ਅਤੇ ਸੋਫਟਬਾਲ ਗੇਮ ਸੋਫਟਬਾਲ ਗੇਮ ਵਿੱਚੋਂ ਥਰਡ ਪੁਜ਼ੀਸ਼ਨ ਪ੍ਰਾਪਤ ਕੀਤੀ ਅਤੇ।
ਕਿਹੜੀ ਗੇਮ ਗੇਮ ਖੇਡੀ ਸੀ?
Mandeep Kaur, Government Girl Senior Secondary School ਦੀ ਵਿਦਿਆਰਥਣ ਹਾਂ ਮੈਂ, ਮੋ ਜ਼ਿਲ੍ਹਾ ਮੋਗਾ ਹੈ ਅਤੇ ਅਸੀਂ ਪੰਜਾਬ ਦੀ ਟੀਮ ਵੱਲੋਂ ਰਾਜਸਥਾਨ ਖੇਡਣ ਗਏ ਸੀ। ਉੱਥੋਂ ਸਾਡੀ ਅਠਾਰਾਂ ਟੀਮਾਂ ਆਈਆਂ ਸੀ, ਜਿਸ ਵਿੱਚੋਂ ਸਾਡੀ ਥਰਡ ਪੁਜ਼ੀਸ਼ਨ ਆਈ ਹੈ ਅਤੇ ਸਾਨੂੰ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਏ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਸਨਮਾਨ ਕੀਤਾ ਗਿਆ?
ਅਸੀਂ ਬਹੁਤ ਹੀ ਖੁਸ਼ ਹਾਂ, ਸਾਡੇ ਫੈਮਿਲੀ ਮੈਂਬਰਸ, ਅਧਿਆਪਕ ਸਾਹਿਬਾਨ ਬਹੁਤ ਖੁਸ਼ ਨੇ।
ਵੀਰ ਜੀ, ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਕੰਨਿਆ ਸਕੂਲ, ਸੀਨੀਅਰ ਸੈਕੰਡਰੀ ਸਕੂਲ ਬੁੱਟਰ ਦੀਆਂ ਜਿਹੜੀਆਂ ਤਿੰਨ ਵਿਦਿਆਰਥਣਾਂ ਪੰਜਾਬ ਦੀ ਟੀਮ ਦੇ ਵਿੱਚ ਇਹ ਜ਼ਿਲ੍ਹੇ ਮੋਗੇ ਤੋਂ ਜਿਹੜੀਆਂ ਖੇਡ ਕੇ ਆਈਆਂ ਰਾਜਸਥਾਨ, ਉੱਥੇ ਅਠਾਰਾਂ ਟੀਮਾਂ ਪਹੁੰਚੀਆਂ। ਬੱਚਿਆਂ ਨੇ ਬੜੋ ਜੱਦੋ ਜਹਿਦ ਕੀਤਾ, ਕਿਉਂਕਿ ਨੈਸ਼ਨਲ ਪੱਧਰ ਦੀਆਂ ਜਿਹੜੀਆਂ ਪ੍ਰਾਪਤੀਆਂ ਉਹ ਐਡੀ ਸੌਖੀ ਗੱਲ ਨਹੀਂ ਹੁੰਦੀ। ਬਹੁਤ ਮਿਹਨਤ ਕੀਤੀ ਇਹਦੇ ਲਈ, ਬੱਚਿਆਂ ਨੇ ਪੂਰਾ ਸਾਲ ਮਿਹਨਤ ਕੀਤੀ ਹੈ। ਇਹ ਪ੍ਰਾਪਤੀ ਕਿਵੇਂ ਆਈ ਹੈ? ਕਿਉਂਕਿ ਬੱਚੇ ਛੇ ਵਜੇ ਗਰਾਊਂਡ 'ਚ ਪਹੁੰਚ ਜਾਂਦੇ ਸੀ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ। ਛੇ ਵਜੇ ਰੂਟੀਨ ਬੱਚਿਆਂ ਦੀ ਹੁੰਦੀ ਸੀ ਵੀ ਗਰਾਊਂਡ 'ਚ ਪਹੁੰਚ ਕੇ ਦੋ ਘੰਟੇ ਛੇ ਤੋਂ ਲੈ ਕੇ ਅੱਠ ਵਜੇ ਤੱਕ ਪ੍ਰੈਕਟਿਸ ਚੱਲਦੀ ਸੀ। ਅੱਠ ਵਜੇ ਤੋਂ ਬਾਅਦ ਬੱਚੇ ਤਿਆਰ ਹੋ ਕੇ ਆਪਦੀ ਜਿਹੜੀ ਪੜ੍ਹਾਈ ਕਰਦੇ ਸੀ, ਵੀ ਬੱਚਿਆਂ ਨੂੰ ਇਹ ਸੀ ਵੀ ਅਸੀਂ ਆਪਦੀ ਪੜ੍ਹਾਈ ਦਾ ਵੀ ਨੁਕਸਾਨ ਨਹੀਂ ਕਰਨਾ। ਪੂਰੇ ਇੱਕ ਸਾਲ ਦੀ ਮਿਹਨਤ। ਵੈਸੇ ਤਾਂ ਛੇਵੀਂ ਤੋਂ ਇਹ ਲੜਕੀਆਂ ਮਤਲਬ ਲੱਗੀਆਂ ਹੋਈਆਂ, ਅੰਡਰ ਫੋਰਟੀਨ ਖੇਡੀਆਂ ਤਿੰਨ ਸਾਲ, ਹੁਣ ਚੌਥੇ ਸਾਲ ਦੇ ਵਿੱਚ ਹੀ ਅੰਡਰ ਸੈਵਨਟੀਨ ਖੇਡੀਆਂ। ਬਹੁਤ ਅੱਛੇ ਪਲੇਅਰ ਆ। ਮੈਨੂੰ ਵੀ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਜਿਹੜਾ ਅਸੀਂ ਇੰਨਾ ਸਟਰਗਲ ਕੀਤਾ ਬੱਚਿਆਂ ਨਾਲ। ਸਟੇਟ ਸਾਡੀ ਅੰਮ੍ਰਿਤਸਰ ਸਾਹਿਬ ਗਈ ਸੀ ਇਹ ਟੀਮ ਅਤੇ ਉੱਥੇ ਸਾਡੀਆਂ ਚਾਰ ਰਾਤਾਂ ਲੱਗੀਆਂ ਸੀ ਆਪਦੇ। ਮੈਨੂੰ ਅੱਜ ਬਹੁਤ ਜ਼ਿਆਦਾ ਮਾਣ ਹੋ ਰਿਹਾ ਵੀ ਬੱਚਿਆਂ ਨੇ ਪੂਰਾ ਮੁੱਲ ਮੋੜਿਆ, ਵੀ ਜਿਹੜੇ ਅਸੀਂ ਦਿਨ ਰਾਤ ਇਹਨਾਂ 'ਤੇ ਮਿਹਨਤ ਕੀਤੀ ਆ। ਅਤੇ ਬਾਕੀ ਪਿੰਡ ਦਾ ਬਹੁਤ ਸਹਿਯੋਗ ਆ ਜੀ, ਬੁੱਟਰ ਪਿੰਡ ਦੀ ਦੇਣ ਹੀ ਨਹੀਂ ਦੇ ਸਕਦੇ। ਮੈਂ ਇੱਥੇ ਦੋ ਹਜ਼ਾਰ ਅੱਠ ਤੋਂ ਆ, ਮੈਨੂੰ ਇੰਨੀਆਂ ਔਫਰ ਆਈਆਂ ਬਦਲੀ ਭਰਨ ਦੀਆਂ, ਪਰ ਮੈਂ ਬਦਲੀ ਨਹੀਂ ਭਰੀ, ਕਿਉਂਕਿ ਅੱਧੇ ਬੋਲ 'ਤੇ ਅਸੀਂ ਸਰਪੰਚ ਸਾਹਿਬ ਸਰਦਾਰ ਦਰਸ਼ਨ ਸਿੰਘ ਜੀ, ਵੀਰ ਜੀ ਲਾਡੀ ਅਤੇ ਹੋਰ ਜਿਹੜੇ ਦੂਸਰੇ ਸਰਪੰਚ ਸਾਹਿਬ ਆ ਜਗਤਾਰ ਸਿੰਘ ਜੀ, ਹੋਰ ਜਿਹੜੇ ਪਿੰਡ ਦੇ ਮੈਂਬਰ ਆ, ਜਿੰਨੇ ਵੀ ਪਤਵੰਤੇ ਇੱਥੇ ਪਹੁੰਚੇ ਆ, ਹੁਣ ਵੀਰ ਜੀ ਹਾਕਮ ਸਿੰਘ, ਅਸੀਂ ਇੱਕੋ ਹੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਸਮਾਨ ਚਾਹੀਦਾ। ਉਹਨਾਂ ਨੇ ਅੱਧੇ ਬੋਲ 'ਤੇ ਸਾਡੇ ਸਲਗਰ ਵਗੈਰਾ ਭੇਜ ਤੇ ਵੀ ਪਿੰਡ ਦੀ ਇੰਨੀ ਤਕੜੀ ਸਪੋਰਟ ਕਰਕੇ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਆ ਰਹੀਆਂ।
ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਹਿਰ ਵਿੱਚ ਇੱਕ ਗਰੋਹ ਸਰਗਰਮ ਹੈ ਜੋ ਜਾਲੀ ਸੀਬੀਐਸਈ ਦੇ ਓਪਨ ਸਕੂਲ ਦੇ ਸਰਟੀਫਿਕੇਟ ਬਣਾਉਣ ਦਾ ਕਾਲਾ ਧੰਦਾ ਕਰਦਾ ਹੈ। ਉਹਨਾਂ ਦੱਸਿਆ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੋਵਾਂ ਵਿਅਕਤੀਆਂ ਦੀ ਪਹਿਚਾਣ ਅਨੁਰਾਗ ਡਾਬਰ ਪੁੱਤਰ ਰਾਮ ਪ੍ਰਕਾਸ਼ ਵਾਸੀ ਬੀ ਛਿਆਲੀ ਨਿਊ ਵੈਨੀ ਨਗਰ ਜਲੰਧਰ ਤੇ ਰਾਘਵ ਚੱਢਾ ਪੁੱਤਰ ਨਰੇਸ਼ ਚੰਦਰ ਵਾਸੀ ਫਤਿਹਪੁਰੀ ਟਾਂਡਾ ਰੋਡ ਵਜੋਂ ਹੋਈ ਹੈ। ਮੁਲਾਜ਼ਮਾਂ ਮੁਲਜ਼ਮਾਂ ਖਿਲਾਫ ਥਾਣਾ ਡਿਵੀਜ਼ਨ ਨੰਬਰ ਅੱਠ ਦੀ ਧਾਰਾ ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚਾਰ ਸੌ ਵੀਹ ਆਈਪੀਸੀ ਛਿਆਹਠ ਡੀ IT act ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਿਵੇਂ ਕੱਲ ਤੁਹਾਨੂੰ ਦੱਸਿਆ ਸੀ, ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਅ, ਰਹਿਨੁਮਾਈ ਹੇਠ ਏਸੀਪੀ ਕ੍ਰਾਈਮ ਸਾਹਿਬ ਨੇ ਡਿਟੈਕਟ ਕੀਤੀ ਹੈ। ਇਹਨਾਂ ਨੇ ਸਾਡੇ ਸਪੈਸ਼ਲ ਕ੍ਰਾਈਮ ਬ੍ਰਾਂਚ ਨੇ ਇਹ ਕੀਤਾ ਕੰਮ ਜੀ, ਔਰ ਉਹਦੇ 'ਚ ਇੱਕ ਫੇਕ ਸਰਟੀਫਿਕੇਟਸ ਜਾਰੀ ਕਰਾ। ਜਿਹੜੀ ਅੱਜ ਦੀ ਅ, ਸਾਡੀ ਅਚੀਵਮੈਂਟ ਹੈ, ਉਹ ਇਹ ਹੈ ਕਿ ਇੱਕ ਮਰਡਰ ਹੋਇਆ ਜਿਹਦੇ ਵਿੱਚ।
ਦੋਸਤੋ, ਇਸ ਤਰ੍ਹਾਂ ਦੀਆਂ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।